ਅਕਾਲ ਜੀ, ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦੇ ਤੋਹਫੇ। ਇਹ ਤੁਸੀਂ ਦੇਖ ਸਕਦੇ ਹੋ, ਮਦਰਸ ਡੇ ਸਪੈਸ਼ਲ ਇਹ ਸੂਟ ਨੇ। ਇਹ ਸੂਟ ਪਹਿਲਾਂ ਪੰਦਰਾਂ ਸੌ ਰੁਪਏ ਦਾ ਸੀਗਾ ਤੇ ਹੁਣ ਇਹ ਤੁਹਾਨੂੰ ਸੂਟ ਬਾਰਾਂ ਸੌ ਰੁਪਏ ਦਾ ਲੱਗੂਗਾ। ਇਹ ਇਹਦੇ ਉੱਪਰ ਪ੍ਰਿੰਟ ਦੇ ਨਾਲ ਨਾਲ ਹੈਂਡ ਵਰਕ ਵੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਪਲੇਨ ਸਲਵਾਰ ਐਂਡ ਪ੍ਰਿੰਟਡ ਇਹਦਾ ਹੈਗਾ ਇਹ ਦੁਪੱਟਾ। ਜੇ ਤੁਸੀਂ ਇਹ ਸੂਟ ਪਸੰਦ ਕਰਦੇ ਹੋ ਤਾਂ ਤੁਸੀਂ ਮੈਨੂੰ WhatsApp message ਕਰ ਸਕਦੇ ਹੋ ਜਾਂ ਫਿਰ ਕਾਲ ਕਰ ਸਕਦੇ ਹੋ। ਤੇ ਨੈਕਸਟ ਸੂਟ ਜਿਹੜਾ ਆਪਣਾ ਹੈਗਾ ਬਲੂ ਕਲਰ ਦੇ ਉੱਪਰ ਆ, ਇਹ ਇਹਦੀ ਬਾਟਮ ਆ ਐਂਡ ਇਹ ਇਹਦਾ ਕਾਟਨ ਦਾ ਦੁਪੱਟਾ। ਗਲੇ ਦੇ ਉੱਪਰ ਇਹਦੇ ਦੇਖੋ ਤੁਸੀਂ ਪੈਚ ਲੱਗਿਆ ਹੋਇਆ। ਇਹ ਸੂਟ ਦਾ ਪ੍ਰਾਈਸ ਹੈਗਾ ਛੇ ਸੌ ਰੁਪਏ, ਪਹਿਲਾਂ ਇਹਦਾ ਪ੍ਰਾਈਸ ਸੱਤ ਸੌ ਸੀਗਾ। ਨੈਕਸਟ ਸੂਟ ਆਪਣਾ ਹੈਗਾ ਅਨੀਅਨ ਸ਼ੇਡ ਦੇ ਉੱਪਰ। ਇਹਦੇ ਨੈਕ ਦੇ ਉੱਪਰ ਵੀ ਦੇਖੋ ਤੁਸੀਂ ਹੈਂਡ ਵਰਕ ਦੇ ਨੋਟ ਬਣੇ ਹੋਏ ਨੇ, ਪ੍ਰਿੰਟਡ ਸਲਵਾਰ ਆ ਐਂਡ ਜਿਹੜਾ ਇਹਦਾ ਦੁਪੱਟਾ ਹੈ ਉਹ ਹੈਗਾ ਕਾਟਨ ਦਾ। ਇਹ ਸੂਟ ਵੀ ਤੁਹਾਨੂੰ ਛੇ ਸੌ ਰੁਪਏ ਦਾ ਲੱਗੇਗਾ। ਜਿਹੜਾ ਨੈਕਸਟ ਸੂਟ ਆ, ਇਹ ਸੂਟ ਵੀ ਤੁਹਾਨੂੰ ਛੇ ਸੌ ਰੁਪਏ ਦਾ ਹੀ ਲੱਗੇਗਾ। ਪਹਿਲਾਂ ਇਹ ਸੂਟਾਂ ਦੇ ਪ੍ਰਾਈਸ ਸੱਤ ਸੱਤ ਸੌ ਤੇ ਸਾਢੇ ਸੱਤ ਸੌ ਸੀਗੇ ਤੇ ਹੁਣ ਇਹਦਾ ਪ੍ਰਾਈਸ ਤੁਹਾਨੂੰ ਛੇ ਸੌ ਲੱਗੂਗਾ। ਇਹਦੇ ਨੈਕ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਆ। ਨੈਕਸਟ ਸੂਟ ਆ ਜਿਹੜਾ, ਇਹ ਤੁਹਾਨੂੰ ਸੂਟ ਲੱਗੂਗਾ ਸਾਢੇ ਪੰਜ ਸੌ ਰੁਪਏ ਦਾ। ਇਹਦੇ ਨਾਲ ਜਿਹੜੀ ਬਾਟਮ ਆ ਉਹ ਮੈਚਿੰਗ ਆ ਤੇ ਦੁਪੱਟਾ ਕਾਟਨ ਦਾ। ਐਂਡ ਨੈਕਸਟ ਸੂਟ ਆ ਜਿਹੜਾ, ਇਹ ਸੂਟ ਵੀ ਤੁਹਾਨੂੰ ਸਾਢੇ ਪੰਜ ਸੌ ਰੁਪਏ ਦਾ ਹੀ ਲੱਗੇਗਾ। ਇਹਦੇ ਨਾਲ ਵੀ ਮੈਚਿੰਗ ਬਾਟਮ ਆ ਤੇ ਜਿਹੜੀ ਇਹਦੀ ਇਹਦਾ ਦੁਪੱਟਾ ਹੈ ਉਹ ਹੈਗਾ, ਇਹ ਦੇਖੋ ਤੁਸੀਂ, ਇਹ ਹੈਗਾ ਕਾਟਨ ਦਾ ਦੁਪੱਟਾ। ਨੈਕਸਟ ਜਿਹੜਾ ਸੂਟ ਆ ਉਹ ਪਹਿਲੇ ਸੂਟ ਦੇ ਨਾਲ ਦਾ ਹੀ ਮੈਚਿੰਗ ਸੂਟ ਆ, ਇਹ ਸਿਰਫ ਕਲਰ ਦਾ ਡਿਫਰੈਂਸ ਆ। ਇਹ ਵੀ ਸਾਢੇ ਪੰਜ ਸੌ ਦਾ ਤੁਹਾਨੂੰ ਲੱਗੂਗਾ ਤੇ ਇਹ ਵਾਲਾ ਸੂਟ ਤੁਹਾਨੂੰ ਲੱਗੇਗਾ ਛੇ ਸੌ ਰੁਪਏ ਦਾ। ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ WhatsApp ਕਾਲ ਵੀ ਕਰ ਸਕਦੇ ਹੋ। ਨੈਕਸਟ ਸੂਟ ਤੁਹਾਨੂੰ ਲੱਗੂਗਾ ਸਾਢੇ ਪੰਜ ਸੌ ਰੁਪਏ ਦਾ ਤੇ ਇਹਦੇ ਨਾਲ ਹੈਗਾ ਪ੍ਰਿੰਟਡ ਦੁਪੱਟਾ ਤੇ ਬਾਟਮ ਇਹਦੀ ਹੈਗੀ ਆ ਮੈਚਿੰਗ। ਇਹ ਸੂਟ ਤੁਹਾਨੂੰ ਲੱਗੂਗਾ ਸਾਢੇ ਪੰਜ ਸੌ ਰੁਪਏ ਦਾ। ਇਹਦੇ ਨਾਲ ਵੀ ਮੈਚਿੰਗ ਬਾਟਮ ਆ ਤੇ ਦੁਪੱਟਾ ਪ੍ਰਿੰਟਡ ਆ। ਅਗਰ ਤੁਸੀਂ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਤੁਸੀਂ ਲਾਈਕ ਕਰਿਆ ਕਰੋ ਵੀਡੀਓਜ਼ ਨੂੰ ਐਂਡ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਰ ਤੁਸੀਂ ਇਹਦੇ ਸੂਟਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਇਆ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ WhatsApp ਦੇ ਉੱਪਰ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ, ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ ਤੇ ਤੁਸੀਂ ਮੈਨੂੰ ਕਾਲ ਕਰਕੇ ਇਹ ਸੂਟ ਦੇ ਵਿੱਚੋਂ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਧੰਨਵਾਦ।